ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਨੀਲੇ ਦੇ ਸ਼ਾਹ, ਸਵਾ ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਇੱਕ ਵੱਡਾ ਇਕੱਠ ਕੁਰਾਲੀ ਦੇ ਵਿੱਚ ਤੇ ਅੱਜ ਇੱਕ ਦਫ਼ਤਰ ਮੌਕੇ ਸਿਮਰਨਜੀਤ ਸਿੰਘ ਮਾਨ, ਜੋ ਕਿ ਸੰਸਦ ਨੇ, ਉਹਨਾਂ ਦੇ ਬੇਟੇ ਦਫ਼ਤਰ ਦਾ ਉਦਘਾਟਨ ਕਰਨ ਦੇ ਲਈ ਪੁੱਜੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਦਫ਼ਤਰ ਦੀਆਂ ਤਸਵੀਰਾਂ ਦਿਖਾਉਣ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਮਾਮ ਸਿੰਘ ਹੈ। ਅੱਜ ਸਰ ਕੁਸ਼ਪਾਲ ਸਿੰਘ, ਸਰ ਰਣਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੇ ਨਾਲ ਉਰੇ ਕੁਰਾਲੀ ਦਾ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੰਜਾਬ ਨੂੰ ਲੋੜ ਹੈ, ਕਿਉਂਕਿ ਹਰੇਕ ਸੈਂਟਰ ਪੱਖੀ ਪਾਰਟੀ ਉਰੇ ਸੈਂਟਰ ਦੀ ਗੱਲ ਕਰ ਰਹੀ ਹੈ, ਜਿਹਦੇ ਵਿੱਚ ਸਾਡੇ ਪਾਣੀਆਂ ਦੇ ਵੰਡ ਦੇ ਉੱਤੇ ਇਹਨਾਂ ਨੇ ਕੰਪਰੋਮਾਈਜ਼ ਕੀਤਾ ਹੋਇਆ ਹੈਗਾ। ਔਰ ਜਿਹੜਾ ਅੱਜ ਲੜਾਈ ਦਾ ਮਾਹੌਲ ਬਣਿਆ, ਉਹਦੇ ਵਿੱਚ ਜਿਹੜਾ ਜੰਗ ਦਾ ਇਹਨਾਂ ਨੇ ਆਪਸ ਦੇ ਵਿੱਚ ਫੈਸਲਾ ਕੀਤਾ ਕਿ ਕਰਨਾ, ਉਹ ਪੰਜਾਬ ਦਾ ਬਹੁਤ ਘਾਤਕ ਫੈਸਲਾ ਪੰਜਾਬ ਵਾਸਤੇ ਹੋਊਗਾ। ਇਹਦੇ ਵਿੱਚ ਜੇ ਪਰਮਾਣੂ ਸ਼ਸਤਰ ਚੱਲਦੇ ਹੈਗੇ ਆ, ਲੜਾਈਆਂ ਹੁੰਦੀਆਂ, ਪੰਜਾਬ ਦਾ ਸਭ ਤੋਂ ਜ਼ਿਆਦਾ ਮਿਲਟਰਾਈਜ਼ਡ ਏਰੀਆ, ਇੱਥੇ ਹੀ ਜੰਗਾਂ ਲੜੀਆਂ ਜਾਣੀਆਂ, ਇੱਥੇ ਹੀ ਪਰਮਾਣੂ ਸ਼ਸਤਰ ਚੱਲਣੇ ਆ ਤੇ ਪੰਜਾਬ ਦਾ ਉਜਾੜਾ ਹੋ ਜਾਊਗਾ। ਇੱਥੇ ਸਾਡੇ ਬਾਰਡਰ ਦੇ ਉੱਤੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਸਾਰੇ ਅਕਾਲ ਤਖਤ ਸਾਹਿਬ, ਮੁੱਖ ਸਾਡੇ ਜਿਹੜੇ ਗੁਰੂ ਘਰ ਆ, ਉਹ ਬਸਦੇ ਆ। ਦੂਜੇ ਪਾਸੇ ਵੀ ਸਾਡੇ ਹੀ ਕਰਤਾਰਪੁਰ ਸਾਹਿਬ ਤੋਂ ਲੈ ਕੇ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਸਾਰੇ ਗੁਰੂ ਘਰ ਦੇ ਘਾਤਕ ਫੈਸਲੇ ਲੈ ਰਹੀ ਹੈ। ਜਦ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕੀਤਾ ਹੈਗਾ, ਉਦੋਂ Army, Navy, Air Force, CRP, ITBP, BSF, ਸਾਰਿਆਂ ਦੇ ਹੈੱਡਕੁਆਰਟਰ 1984 'ਚ ਦਿੱਲੀ 'ਚ ਸੀ। ਉਦੋਂ ਤਾਂ ਇਹ ਫੌਜਾਂ ਨੇ ਸਾਡੇ ਰੱਖਿਆ ਵਾਸਤੇ ਕੋਈ ਕਦਮ ਨਹੀਂ ਲਏ। ਅੱਜ ਜਦ ਚਿੱਟੀ ਸਿੰਘਪੁਰਾ 'ਚ 35 ਸਿੱਖ ਕਤਲੇਆਮ ਹੋਏ, ਉਹ ਗੱਲ ਇਹ ਸਰਕਾਰਾਂ, ਵਾਜਪਾਈ ਬੀਜੇਪੀ ਦੀ ਸਰਕਾਰ ਨੇ ਨਹੀਂ ਚੱਕੀ, ਉਹਦੇ ਕਰਕੇ ਕੋਈ ਜੰਗ ਦਾ ਮਾਹੌਲ ਨਹੀਂ ਬਣਿਆ।
ਹੁਣ ਜਦ 26 ਹਿੰਦੂ ਮਾਰੇ ਜਾਂਦੇ ਹੈਗੇ ਆ, ਬਹੁਤ ਮਾੜਾ ਹੋਇਆ, ਇਹਦਾ ਅਫਸੋਸ ਬਹੁਤ ਹੈ, ਪਰ ਅੱਜ ਇਹ ਜੰਗ ਦਾ ਮਾਹੌਲ ਤੇ ਖੇਤਰ ਪੰਜਾਬ ਬਣਾਉਣ ਨੂੰ ਇਹ ਸਰਕਾਰ ਤਿਆਰ ਹੈਗੀ ਹੈ, ਜਿਹਦੇ ਨਾਲ ਸਾਡੇ ਆਵਾਜਾਈ ਰੋਕਦਾ ਹੈਗਾ, ਸਾਡੇ ਇਕਨੋਮੀ ਨੂੰ ਬਹੁਤ ਫਰਕ ਪੈ ਰਿਹਾ ਹੈਗਾ। ਅਸੀਂ ਚਾਹੁੰਦੇ ਹਾਂ ਅਮਨ ਤੇ ਸ਼ਾਂਤ, ਤੇ ਇਹ ਅਮਨ ਤੇ ਸ਼ਾਂਤ ਦਾ ਇੱਕ ਦਫ਼ਤਰ ਅਸੀਂ ਉਰੇ ਖੋਲ੍ਹਣ ਆਏ ਹਾਂ।
ਮਕਸਦ ਕੀ ਹੈ ਦਫ਼ਤਰ ਖੋਲ੍ਹਣ ਦਾ ਜੀ? ਮੇਨ ਮੋਟਿਵ ਕੀ ਹੈ? ਕਿ ਪ੍ਰਚਾਰ ਹੋਊਗਾ ਇਲਾਕੇ ਦੇ ਵਿੱਚ, ਪਾਰਟੀ ਦੇ ਪਿੰਡਾਂ ਦੇ ਵਿੱਚ?
ਲੋਕਾਂ ਕੰਨੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਸੋਚ ਹੈ ਉਹ ਪਹੁੰਚਾਵਾਂਗੇ। ਲੋਕਾਂ ਦੇ ਜਿਹੜੇ ਕੰਮ ਹੋਣ ਵਾਲੇ ਹੈਗੇ ਆ, ਦਫ਼ਤਰਾਂ ਤੇ ਪਹੁੰਚ ਹੈ, ਉਹਦੇ ਵਿੱਚ ਅਸੀਂ ਕੰਮ ਕਰਾਂਗੇ ਔਰ ਜਥੇਬੰਦਕ ਢਾਂਚਾ ਉਰੇ ਬਣਾਉਣ ਵਾਸਤੇ ਇਹ ਖੋਲ੍ਹਿਆ ਗਿਆ।
ਕੀ ਕੋਈ ਟੀਮ ਵੀ ਬਣੇਗੀ ਇਲਾਕੇ ਦੇ ਵਿੱਚ, ਕੁਰਾਲੀ ਹਲਕੇ ਦੇ ਵਿੱਚ ਕੋਈ?
ਟੀਮ ਪਹਿਲਾਂ ਵੀ ਸੀਗੀ, ਹੁਣ ਉਹਨਾਂ ਨੂੰ ਇੱਕ ਥਾਂ ਮਿਲ ਗਿਆ ਹੈਗਾ ਜਿੱਥੇ ਕੇਂਦਰਿਤ ਹੋ ਕੇ ਉਹ ਕੰਮ ਕਰ ਸਕਣਗੇ।
ਤੁਹਾਡੀ ਪਾਰਟੀ ਵੱਲੋਂ ਜੇ ਗੱਲ ਕਰੀਏ, ਪਿਛਲੇ ਕਈ ਦਿਨਾਂ ਤੋਂ ਬਾਘਾ ਬਾਰਡਰ ਦੀ ਗੱਲ ਕਰੀਏ, ਕੱਲ ਫਿਰੋਜ਼ਪੁਰ ਦੇ ਵਿੱਚ ਵੀ ਮੀਟਿੰਗ ਹੋਈ ਹੈ, ਵੱਡਾ ਹੁੰਗਾਰਾ ਮਿਲਿਆ। ਕੀ ਤੁਸੀਂ ਗੱਲ ਕਰਦੇ ਹੋ ਬਾਘਾ ਬਾਰਡਰ ਖੋਲੋ, ਵਪਾਰ ਤੁਸੀਂ ਵਧਾਓ, ਵਪਾਰ ਚਲਾਓ, ਇਹ ਮੋਟਿਵ ਕੀ ਹੈ ਕਿ ਬਾਘਾ ਬਾਰਡਰ ਖੋਲ੍ਹਣ ਨਾਲ ਵਪਾਰ ਨਹੀਂ ਚੱਲ ਸਕਦਾ?
ਦੇਖੋ, ਜਿਹੜਾ ਜੰਗ ਦਾ ਮਾਹੌਲ ਹੈ ਉਹ ਪੰਜਾਬ ਦੋਨੋਂ ਲਹਿੰਦੇ ਤੇ ਚੜ੍ਹਦੇ ਵਾਸਤੇ ਘਾਤਕ ਹੈ। ਇਸ 'ਚ ਨਿਊਕਲੀਅਰ ਵੈਪਨ ਵੀ ਯੂਜ਼ ਹੋ ਸਕਦੇ ਹੈਗੇ ਆ, ਜਿਹਦੇ ਨਾਲ ਮੇਰਾ ਖਿਆਲ ਲੱਖਾਂ ਦੀ ਤਾਦਾਦ 'ਚ ਆਬਾਦੀ ਖਤਮ ਹੋ ਸਕਦੀ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਜੇ ਵਪਾਰ ਹੋਏ, ਜਿਹੜੀ ਆਮ ਆਵਾਮ ਹੈ ਉਹਨਾਂ ਵਿੱਚ ਸਾਂਝ ਹੋਏ, ਉਹਨਾਂ ਦੇ ਫਾਇਦੇ ਨੁਕਸਾਨ ਇਕੱਠੇ ਹੋ ਜਾਣ, ਤਾਂ ਜੰਗ ਦਾ ਜਿਹੜਾ ਮਾਹੌਲ ਆ ਉਹ ਘਟੂਗਾ, ਉਹਨਾਂ ਦਾ ਵੀ ਹਿੱਸਾ ਹੋਊਗਾ ਸਾਡੀ ਇਕਨੋਮੀ 'ਚ, ਸਾਡਾ ਉਹਨਾਂ ਦੀ ਇਕਨੋਮੀ 'ਚ। ਪੰਜਾਬ ਦਾ 70% ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਪਹਿਲਾਂ ਵਪਾਰ ਹੁੰਦਾ ਸੀਗਾ। ਇਹ ਵਪਾਰ ਨਾਲ ਭਾਰਤ ਦੀ GDP 1% ਵੱਧ ਜਾਊਗੀ, ਅਸਾਮ ਦੀ ਚਾਹ ਉੱਥੇ ਵਿਕੂਗੀ, ਕੇਰਲਾ ਤੋਂ ਜਿਹੜਾ ਸਾਡੀ ਇਲਾਇਚੀ ਲੌਂਗ ਹੈ ਉਹ ਉੱਥੇ ਜਾਊਗੀ, ਉੱਥੋਂ ਸੀਮੈਂਟ ਸਸਤਾ ਮਿਲ ਸਕਦਾ, ਸਾਡੇ ਗਰੀਬਾਂ ਨੂੰ ਰਿਆਇਤ ਹੋਊਗੀ। ਤੇਲ TPI ਰਾਹੀਂ ਤੁਰਕਮੇਨਿਸਤਾਨ, ਪਾਕਿਸਤਾਨ, ਇੰਡੀਆ ਪਾਈਪਲਾਈਨ ਖੋਲ ਕੇ ਉਰੇ ਰਿਫਾਈਨਰੀਆਂ ਲੱਗ ਜਾਣਗੀਆਂ, ਉਰੇ ਅੱਗੇ ਜਾ ਕੇ ਪਲਾਸਟਿਕਸ, ਫਾਰਮਾਸਿਊਟੀਕਲ ਦੇ ਪ੍ਰੋਜੈਕਟ ਲੱਗ ਜਾਣਗੇ। ਇਹਦੇ ਨਾਲ ਦੋਨਾਂ ਦੀ ਖੁਸ਼ਹਾਲਤਾ ਹੋਊਗੀ। ਉਹਨਾਂ ਦੀਆਂ ਜਿਹੜੇ ਅੱਜ ਜਿੰਸ ਦੀ ਘਾਟ ਹੈ, ਜੋ ਉਹਨਾਂ ਨੂੰ ਸਬਜ਼ੀਆਂ ਨਹੀਂ ਵਿਕਦੀਆਂ, ਉਰਿਓਂ ਕਿਸਾਨ ਲਿਜਾ ਸਕਾਂਗੇ। ਟਰੱਕਾਂ ਦੀ ਮਤਲਬ ਸੈਂਟਰਲ ਏਸ਼ੀਆ ਤੱਕ ਪਹੁੰਚ ਹੋ ਜੂਗੀ। ਸੋ ਇਹਦੇ ਵਿੱਚ ਦੋਨਾਂ ਮੁਲਕਾਂ ਦਾ ਫਾਇਦਾ ਹੈਗਾ। ਜਿਹੜੀਆਂ ਆ ਬੀਜੇਪੀ ਵਰਗੀਆਂ ਤੇ ਉੱਥੇ ਸਰਕਾਰਾਂ ਵਰਗੀਆਂ ਆਪਸ ਦੇ ਵਿੱਚ ਭਿੜਦੀਆਂ ਰਹਿੰਦੀਆਂ, ਉਹ ਮਾਹੌਲ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂਆਂ ਦੀ ਧਰਤੀ ਇੱਧਰ ਵੀ ਹੈ, ਉੱਧਰ ਵੀ ਹੈ, ਤੇ ਸਾਨੂੰ ਅਮਨ ਤੇ ਸ਼ਾਂਤ ਨਾਲ ਆਪਣੇ ਵਾਧੇ ਵੱਲ ਦੇਖਣਾ ਚਾਹੀਦਾ, ਨਾ ਕਿ ਨੁਕਸਾਨ।
ਜਿੱਥੇ ਤੁਸੀਂ ਖੜੇ ਹੋ ਸਰ, ਬਿਲਕੁਲ ਨੇੜੇ ਤੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਇੱਥੇ ਪੁੱਜ ਰਹੇ ਨੇ। ਕਿਆ ਤੁਹਾਡੇ ਵੱਲੋਂ ਵੀ ਸ਼ਮੂਲੀਅਤ ਕੀਤੀ ਜਾਵੇਗੀ?
5 5 ਮਿੰਟ ਵੇਟ
ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ 1920 ਅਤੇ ਹੋਰ ਵੀ ਕਈ ਪਾਰਟੀਆਂ ਇਕੱਠੀਆਂ ਹੋ ਰਹੀਆਂ, ਤਾਂ ਤੁਹਾਨੂੰ ਬੜਾ ਸੱਦਾ ਦਿੱਤਾ ਗਿਆ?
ਨਹੀਂ, ਸਾਨੂੰ ਤਾਂ ਨਹੀਂ ਕੋਈ ਸੱਦਾ ਦਿੱਤਾ ਗਿਆ ਹੈਗਾ, ਪਰ ਅਸੀਂ ਇਕੱਠੇ ਜ਼ਰੂਰ ਹੋਏ ਆ। ਉਹ ਹੋਏ ਆ 1994 'ਚ, ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜੀ ਐਕਟਿੰਗ ਜਥੇਦਾਰ ਨੇ ਸਾਰੇ ਅਕਾਲੀ ਦਲਾਂ ਨੂੰ ਆਪਣੇ ਦਲ ਭੰਗ ਕਰਕੇ ਇਕੱਠੇ ਹੋਣ ਨੂੰ ਹੁਕਮ ਕੀਤਾ ਸੀ, 15 ਦਿਨ ਦੀ ਸੇਵਾ ਲਈ ਸੀ। ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਦਲ ਭੰਗ ਕੀਤਾ, ਗੁਰਚਰਨ ਸਿੰਘ ਟੌਹੜਾ ਸਾਹਿਬ ਨੇ, ਸੁਰਜੀਤ ਸਿੰਘ ਬਰਨਾਲਾ ਨੇ, ਸਰ ਰਵਿੰਦਰ ਸਿੰਘ ਨੇ, ਔਰ ਉਸ ਨੂੰ ਅਸੀਂ 31 ਤਰੀਕ ਨੂੰ ਯਾਦ ਵੀ, 1 ਤਰੀਕ ਮਈ ਨੂੰ ਯਾਦ ਵੀ ਰੱਖਿਆ ਸੀਗਾ ਕਿ ਅਸੀਂ ਆਪਣੇ ਸਾਰੇ ਦਲ ਭੰਗ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਇਕੱਠੇ ਹੋਏ ਸੀਗੇ। ਸੋ ਅਸੀਂ ਸਮਝਦੇ ਹਾਂ ਕਿ ਜਿਹੜਾ ਪਹਿਲਾਂ ਦਲ ਬਣਾਇਆ ਗਿਆ ਇਕੱਠ ਅਕਾਲ ਤਖਤ ਦੇ ਹੁਕਮਨਾਮੇ ਰਾਹੀਂ, ਉਹ ਬਿਲਕੁਲ ਠੀਕ ਹੈ। ਉਹਦੇ ਅਧੀਨ ਲੋਕਾਂ ਨੂੰ ਤੁਰਨਾ ਚਾਹੀਦਾ, ਮੰਨਣਾ ਚਾਹੀਦਾ, ਨਹੀਂ ਤਾਂ ਫਿਰ ਅਕਾਲ ਤਖਤ ਦੇ ਜਥੇਦਾਰ ਦਾ ਹੁਕਮਨਾਮੇ ਦਾ ਮਾਇਨਾ ਕਿਆ ਹੋਇਆ?
ਸੁਖਬੀਰ ਸਿੰਘ ਬਾਦਲ ਫੇਰ ਪ੍ਰਧਾਨ ਬਣੇ ਆ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਕਹਿਣਾ ਚਾਹੁੰਦੇ ਜੀ। ਸਾਡੇ ਹਿਸਾਬ ਨਾਲ ਬਾਦਲ ਸਾਹਿਬ ਨੇ 1994 'ਚ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ। ਉਦੋਂ ਵੀ ਵੱਖਰੇ ਹੋ ਕੇ ਉਹਨਾਂ ਨੇ ਪੰਥ ਨੂੰ ਇੱਕ ਪੰਜਾਬੀ ਪਾਰਟੀ ਬਣਾਤਾ ਸੀਗਾ। ਔਰ ਅੱਜ ਇਹਨਾਂ ਨੇ ਤੁਸੀਂ ਦੇਖਿਆ ਹੈਗਾ, ਕਦੀ ਸੇਵਾ ਕਰਕੇ ਕਹਿ ਦਿੰਦੇ ਆ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ ਹੈਗੀ, ਨਾ ਮੰਨਦੇ ਆ। ਮੇਰਾ ਖਿਆਲ ਜੋ ਬਰਗਾੜੀ 'ਚ ਹੋਇਆ ਉਹ ਸਾਡੇ ਸਾਹਮਣੇ ਹੈ। ਇਹਨਾਂ ਦੇ ਪੁਲਿਸ ਸਮੇਤ ਸੈਣੀ ਨੇ ਜਾ ਕੇ ਉੱਥੇ ਸਾਡੇ ਗੁਰੂ ਸਾਹਿਬ ਦੇ ਪੱਖ 'ਚ ਖੜੇ ਬੰਦਿਆਂ ਦਾ ਕਤਲ ਕੀਤਾ ਹੈਗਾ ਔਰ 328 ਸਰੂਪ ਇਹਨਾਂ ਨੇ ਗਾਇਬ ਕਰਤੇ ਹੈਗੇ ਆ। ਲਿਫਾਫਿਆਂ 'ਚੋਂ ਜਥੇਦਾਰ ਬਣਾਉਂਦੇ ਆ ਤੇ ਇਹਨਾਂ ਨੇ ਐਸਜੀਪੀਸੀ ਦੇ ਚੋਣ ਵੀ ਰੋਕੇ ਹੋਏ ਆ ਪਿਛਲੇ 14 ਸਾਲ ਦੇ। ਸੋ ਅਸੀਂ ਸਮਝਦੇ ਹਾਂ ਕਿ ਇਹ ਧੱਕੇ ਨਾਲ ਆਪਣਾ ਮਾਰ ਰਹੇ ਆ ਥਾਂ, ਆਪਣੇ ਧਨ ਤੇ ਦੌਲਤ ਨੂੰ ਵਰਤ ਰਹੇ ਹੈਗੇ ਆ ਔਰ ਜੋ ਇਹ ਤੁਰ ਰਹੇ ਆ, ਗਲਤ ਤੁਰ ਰਹੇ ਆ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਦਫ਼ਤਰ ਖੋਲ੍ਹਿਆ ਗਿਆ ਹੈ, ਕੀ ਮੁੱਖ ਟੀਚਾ ਹੋਵੇਗਾ ਤੇ ਕੀ ਹੁਣ ਮੰਨਿਆ ਜਾ ਸਕਦਾ ਕਿ ਇਲਾਕੇ ਦੇ ਲੋਕਾਂ ਦੀਆਂ ਜੋ ਔਕੜਾਂ ਉਹ ਜ਼ਰੂਰ ਦੂਰ ਕੀਤੀਆਂ ਜਾਣਗੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਇਹ ਸਾਰਾ ਇਲਾਕਾ ਕੁਰਾਲੀ, ਬਲਾਕ ਮਾਜਰੀ, ਖਰੜ, ਇਸ ਏਰੀਏ ਨੂੰ ਇੱਕ ਇੱਥੋਂ ਦੇ ਆਵਾਮ ਨੂੰ ਇੱਕ ਦਫ਼ਤਰ ਮਿਲ ਗਿਆ ਹੈਗਾ ਵੀ ਜਿੱਥੇ ਆ ਕੇ ਆਪਣੀਆਂ ਜਿਹੜੀਆਂ ਲੋਕਲ ਸਮੱਸਿਆਵਾਂ ਨੇ ਉਹ ਜਥੇਬੰਦੀ ਨਾਲ ਡਿਸਕਸ ਕਰ ਸਕਦੇ ਨੇ, ਸਾਡੇ ਜਥੇਦਾਰ ਸਾਹਿਬ ਪ੍ਰਸ਼ਾਸਨ ਨਾਲ ਗੱਲ ਕਰਕੇ ਉਹਨਾਂ ਦਾ ਹੱਲ ਕਰ ਸਕਦੇ ਹੈ। ਦੂਜਾ, ਜਿਹੜੀ ਪਾਰਟੀ ਦੀ ਪਹੁੰਚ ਹੈ ਪਿੰਡੋਂ ਪਿੰਡ ਇਸ ਇਲਾਕੇ ਦੇ ਵਿੱਚ, ਜਿਹੜੀ ਸਾਡੀ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ, ਉਹ ਸਾਰਿਆਂ ਨੂੰ ਸਾਨੂੰ ਉਮੀਦ ਹੈ ਵੀ ਇਸ ਦਫ਼ਤਰ ਦਾ ਬਹੁਤ ਵੱਡਾ ਹੁੰਗਾਰਾ ਮਿਲੇਗਾ।
ਇਹਦੇ ਮੁੱਦੇ ਨੂੰ ਲੈ ਕੇ ਕੀ ਸਟੈਂਡ ਰੱਖਦੀ ਹੈ ਪਾਰਟੀ?
ਦੇਖੋ ਜੀ, ਜਿਹੜੀ ਇੰਡੀਅਨ ਸਟੇਟ ਹੈ, ਇਹਨੇ ਵਰਲਡ ਬੈਂਕ ਦੇ ਕਹਿਣ ਤੇ ਇੰਡਸ ਵਾਟਰ ਟ੍ਰੀਟੀ ਕਰਤੀ, ਕੀਤੀ ਸਾਈਨ, ਔਰ ਉਹਦੇ ਵਿੱਚ ਵੀ ਪੰਜਾਬ ਨਾਲ ਇਹ ਧੋਖਾ ਹੋਇਆ।
ਪੰਜਾਬ ਉਹਦੇ 'ਚ ਇਹਨਾਂ ਨੇ ਰਾਜਸਥਾਨ ਨੂੰ ਪਾਣੀ ਦੇ ਕੇ ਆਪਦਾ ਕੋਟਾ ਬਣਾਇਆ ਔਰ ਉਸ ਉਪਰੰਤ ਅੱਜ ਇਹਨਾਂ ਨੇ ਜਦੋਂ ਇੰਡਸ ਵਾਟਰ ਖਤਮ ਕਰਕੇ ਤੇ ਪਾਕਿਸਤਾਨ ਵਾਲੇ ਜੰਗ ਨੂੰ ਹੋਰ ਮਾਹੌਲ ਦਿੱਤਾ, ਦੂਜੇ ਪਾਸੇ ਹਰਿਆਣੇ ਨੇ ਇਸ ਟਾਈਮ ਦੇ ਵਿੱਚ ਜਿਹੜਾ ਉਹਦਾ ਸ਼ੇਅਰ ਸੀ, ਉਹ ਜੋ ਵੈਸੇ ਵੀ ਗਲਤ ਹੈ, ਅੱਧਾ ਅੱਧਾ ਇੰਦਰਾ ਗਾਂਧੀ ਨੇ 1976 ਦੇ ਵਿੱਚ ਕੀਤਾ ਸੀ ਐਮਰਜੈਂਸੀ ਦੇ ਦੌਰਾਨ, ਹੈ ਨਾ, ਉਹ ਯੂਜ਼ ਕਰਕੇ ਉਸ ਤੋਂ ਬਾਅਦ ਵੱਧ ਪਾਣੀ ਮੰਗ ਕੇ ਇਹਨਾਂ ਨੇ ਪੰਜਾਬ ਦੇ ਨਾਲ ਹੋਰ ਧੱਕਾ ਕਮਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਇੱਕ ਗੱਲ ਦੱਸਦੇ ਹਾਂ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਇਹ ਜਿੰਨੀਆਂ ਸੈਂਟਰਿਸਟ ਸੈਂਟਰਲ ਇੰਡੀਆ ਦੀਆਂ ਪਾਰਟੀਆਂ ਨੇ, ਸੈਂਟਰ ਗਵਰਨਮੈਂਟ ਦੀਆਂ, ਜਿਨ੍ਹਾਂ ਦਾ ਇੰਟਰਸਟ ਯੂਪੀ, ਬਿਹਾਰ, ਹਰਿਆਣੇ, ਰਾਜਸਥਾਨ 'ਚ ਹੈ, ਉਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ। ਐਕਚੁਅਲ ਪੰਜਾਬ ਦੇ ਪਾਣੀਆਂ ਦਾ ਜਿਹੜਾ ਪ੍ਰੋਬਲਮ ਹੈ, ਉਹ ਸਾਰੀ ਇਹਨਾਂ ਦੀ ਕ੍ਰੀਏਟ ਕੀਤੀ ਹੋਈ ਹੈ। ਤਾਂ ਕਿ ਅੱਜ ਤੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਜਦੋਂ ਮਹਾਰਾਜਾ ਗੰਗਾ ਸਿੰਘ ਨੇ, ਬੀਕਾਨੇਰ ਵਾਲਿਆਂ ਨੇ ਬ੍ਰਿਟਿਸ਼ ਪੰਜਾਬ ਤੋਂ, ਮੇਰੀ ਅੱਖਰ ਸਾਰੇ ਨੋਟ ਕਰਿਓ, ਮਹਾਰਾਜਾ ਬੀਕਾਨੇਰ ਨੇ ਬ੍ਰਿਟਿਸ਼ ਪੰਜਾਬ ਤੋਂ ਪਾਣੀ 1925 ਚ ਮੰਗਿਆ ਤੇ ਗੰਗ ਕਨਾਲ ਬਣਾਈ, ਉਦੋਂ ਇੱਕ ਰੇਟ ਤੈਅ ਹੋਇਆ ਔਰ ਉਹ ਰੇਟ ਦੇ ਮੁਤਾਬਕ 1925 ਤੋਂ ਲੈ ਕੇ 1955 ਤੱਕ ਪੰਜਾਬ ਨੂੰ ਆਰਥਿਕ ਮੁਆਵਜ਼ਾ ਮਿਲਦਾ ਰਿਹਾ ਉਸ ਰੇਟ ਤੇ, ਜਿਹੜਾ ਅੱਜ ਤੋਂ 100 ਸਾਲ ਪਹਿਲਾਂ ਸੈਟਲ ਹੋਇਆ ਸੀ। ਮਹਾਰਾਜਾ ਪਟਿਆਲਾ ਨੇ ਬ੍ਰਿਟਿਸ਼ ਪੰਜਾਬ ਤੋਂ ਪਾਣੀ ਮੰਗਿਆ ਜਦੋਂ ਸਰਹੰਦ ਕਨਾਲ ਦੇ ਸਾਰੀ ਇਜਾਦ ਹੋਈ ਹੈ, ਉਦੋਂ ਵੀ ਮਹਾਰਾਜਾ ਪਟਿਆਲਾ ਸਟੇਟ ਬ੍ਰਿਟਿਸ਼ ਪੰਜਾਬ ਨੂੰ ਪਾਣੀ ਪੈਸੇ ਦਿੰਦੇ ਰਹੀ। ਇੱਥੋਂ ਤੱਕ ਕਿ 47 ਤੋਂ ਬਾਅਦ ਜਦੋਂ ਪੈਪਸੂ ਬਣਿਆ, ਜਦੋਂ ਪੈਪਸੂ ਬਣਦਾ ਹੈ, ਉਦੋਂ 1956 ਤੱਕ, ਜਦੋਂ ਤੱਕ ਪੈਪਸੂ ਮਰਜ ਨਹੀਂ ਹੋ ਜਾਂਦਾ ਪੰਜਾਬ ਵਿੱਚ, ਪੰਜਾਬ ਨੂੰ ਪੈਸਾ ਮਿਲਦਾ ਰਿਹਾ। ਔਰ ਗੁਲਜ਼ਾਰੀ ਲਾਲ ਨੰਦਾ ਨੇ ਇੱਕ ਐਗਜ਼ੈਕਟਿਵ ਆਰਡਰ ਕੱਢ ਕੇ ਪਾਣੀ ਰਾਜਸਥਾਨ ਨੂੰ ਫ੍ਰੀ ਕੀਤਾ ਸੀ। ਜੇ ਅੱਜ 1925 ਦੇ ਰੇਟ ਦੇ ਮੁਤਾਬਕ ਵੀ 1955 ਤੋਂ ਲੈ ਕੇ ਜਿਹੜਾ ਸੰਨ 2018 ਤੱਕ ਪਾਣੀ ਗਿਆ ਹੈਗਾ, ਉਹਦਾ ਜੇ ਟੋਟਲ ਕਰੀਏ ਰੇਟ 1925 ਵਾਲਾ, ਤੇ ਉਹ 33 ਲੱਖ ਕਰੋੜ ਬਣਦਾ ਹੈ। ਔਰ ਇਹਦੇ ਰਿਗਾਰਡਿੰਗ ਇੱਕ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਵੀ ਪਈ ਹੋਈ ਹੈ, ਜਿਹੜੀ ਬੈਂਸ ਸਾਹਿਬ ਨੇ ਪਾਈ ਹੈ ਤੇ ਧਰਮਵੀਰ ਗਾਂਧੀ ਨੇ ਪਾਈ ਹੈ। ਔਰ ਉਹ ਪਟੀਸ਼ਨ ਤੇ ਅੱਜ 7 ਸਾਲ ਹੋ ਗਏ, ਸੁਪਰੀਮ ਕੋਰਟ ਆਫ ਇੰਡੀਆ ਨੇ ਸੁਣਵਾਈ ਨਹੀਂ ਕੀਤੀ। ਔਰ ਤੁਸੀਂ ਇਹ ਦੇਖੋ, ਪੰਜਾਬ ਤੇ ਕਰਜ਼ਾ ਹੈ 3 ਲੱਖ ਕਰੋੜ ਤੇ ਜੇ 1925 ਦੇ ਰੇਟ ਤੇ ਸਿਰਫ ਪਾਣੀ ਦਾ ਮੁਆਵਜ਼ਾ ਲਾਈਏ, ਉਹ ਹੋ ਗਿਆ 33 ਲੱਖ ਕਰੋੜ। ਪੰਜਾਬ ਕੋਲੇ 30 ਲੱਖ ਕਰੋੜ ਸਰਪਲਸ ਬਣ ਜਾਂਦਾ ਹੈ। ਸੋ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਕਿ ਪੰਜਾਬ ਦੇ ਨੈਚੁਰਲ ਰਿਸੋਰਸਸ ਵਰਤ ਕੇ ਇਸ ਧਰਤੀ ਦੀ, ਇਸ ਖਿੱਤੇ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ, ਇਹਨੂੰ ਕਿ ਕਾਲੋਨੀ ਟਰੀਟ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜੀ ਗੱਲ ਹੈ, ਕੱਲੀ ਪਾਣੀ ਨਾ ਦੇਣ ਦੀ ਵੀ ਨਹੀਂ ਹੈ, ਇਹ ਜਿਹੜਾ ਸਾਡੀ ਆਰਥਿਕ ਲੁੱਟ ਹੋ ਰਹੀ ਹੈ, ਉਹਦੀ ਭਰਪਾਈ ਵੀ ਹੋਣੀ ਬਹੁਤ ਜ਼ਰੂਰੀ ਹੈ।
ਮਾਨ ਸਾਹਿਬ, ਆਮ ਆਦਮੀ ਪਾਰਟੀ ਦਾ ਜੋ ਸਟੈਂਡ ਹੈ ਪਾਣੀਆਂ ਨੂੰ ਲੈ ਕੇ, ਲੱਗਦਾ ਹੈ ਕਿ ਪਾਣੀ ਦੀ ਬਚਤ ਕਰ ਸਕਦੇ ਆ ਉਹ ਪੰਜਾਬ ਦੇ ਪਾਣੀ ਦੀ ਜਿਹੜੇ ਰੱਖ ਕੇ, ਕਿਉਂਕਿ ਹਰ ਵਾਰ ਕੁਰਬਾਨੀਆਂ ਦੀ ਗੱਲ ਕੀਤੀ ਜਾਂਦੀ ਹੈ, ਭਾਵੇਂ ਪਾਰਟੀ ਕੋਈ ਵੀ ਹੋਵੇ?
ਦੇਖੋ, ਆਲਰੇਡੀ ਜਿਹੜਾ ਸਟੈਂਡ ਹੈ, ਉਹਦੇ 'ਚ ਜਿਹੜਾ ਸਾਡਾ ਸ਼ੇਅਰ ਜਾ ਰਿਹਾ ਹੈ, ਤੁਸੀਂ ਗੱਲ ਕਰ ਰਹੇ ਹੋ ਵੀ ਪਾਣੀ ਜਿਹੜਾ ਹੋਰ ਦੇ ਦਿਓ, ਮੈਂ ਗੱਲ ਕਰ ਰਿਹਾ ਜਿਹੜਾ ਪਾਣੀ ਹੁਣ ਤੱਕ ਜਾ ਰਿਹਾ ਹੈ, ਉਹਦੇ 'ਚ ਉਹ ਵੀ ਵੱਧ ਹੈ ਔਰ ਉਹਦੇ 'ਚ ਲੁੱਟ ਹੋ ਰਹੀ ਹੈ। ਜਿਹੜਾ ਪਾਣੀ ਜਾ ਰਿਹਾ ਹੈ, ਉਹ ਬ੍ਰਿਟਿਸ਼ ਪੰਜਾਬ ਦੇ ਨਾਲ ਸਮਝੌਤੇ ਅਧੀਨ ਸ਼ੁਰੂ ਹੋਇਆ ਸੀ ਮਹਾਰਾਜਾ ਗੰਗਾ ਸਿੰਘ ਆਫ ਬੀਕਾਨੇਰ ਨਾਲ। ਤੇ ਰਾਜਪੂਤਾਨਾ, ਜਿਹੜਾ ਰਾਜਸਥਾਨ ਦਾ ਪੁਰਾਣਾ ਨਾਂ ਸੀ ਰਾਜਪੂਤਾਨਾ, ਜਿਹੜਾ ਇਸ ਵੇਲੇ ਦਾ ਚੜ੍ਹਦਾ ਪੰਜਾਬ ਹੈ, ਉਹਨੂੰ 1955 ਤੱਕ ਪੈਸੇ ਦਿੰਦਾ ਰਿਹਾ। ਮੈਂ ਤੁਹਾਨੂੰ ਚਾਹੁੰਦਾ ਮੀਡੀਆ ਤੋਂ ਪੁੱਛੋ, ਇਹਨਾਂ ਸਰਕਾਰਾਂ ਨੂੰ ਪੁੱਛੋ ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ, ਤੇ ਜੇ 1947 ਤੱਕ ਆਪਾਂ ਬ੍ਰਿਟਿਸ਼ ਟਾਈਮ ਛੱਡ ਵੀ ਦਈਏ, 1955 ਤੱਕ ਈਸਟ ਪੰਜਾਬ ਨੂੰ ਪਾਣੀ ਦਾ ਮੁਆਵਜ਼ਾ ਮਿਲਦਾ ਰਿਹਾ, 1955 ਤੋਂ ਬਾਅਦ ਗੱਲਾਂ ਕਿੱਥੇ ਗਈਆਂ?
ਹਰਿਆਣਾ ਕਹਿੰਦਾ ਇਹ ਪੰਜਾਬ ਆਪਣੀ ਦਾਅਵੇਦਾਰੀ ਠੋਕ ਰਿਹਾ ਹੈ ਕਿ ਜਦ ਕਿ ਸਾਡੀ ਕੋਈ ਸਲਾਹ ਨਹੀਂ ਲਈ ਜਾ ਰਹੀ।
ਦੇਖੋ, ਇਹ ਐਸਟੈਬਲਿਸ਼ਡ ਲਾਅ ਹੈ ਦੁਨੀਆ ਦਾ, ਰਾਈਪੇਰੀਅਨ ਲਾਅ। ਰਾਈਪੇਰੀਅਨ ਲਾਅ ਇਸ ਕਰਕੇ ਹੈ ਵੀ ਕਿਉਂਕਿ ਜਿਹੜੇ ਲੋਕ ਉਸ ਦਰਿਆ ਦੀ ਮਾਰ ਹੇਠ ਆ ਸਕਦੇ ਨੇ, ਉਹੀ ਉਹਦੇ ਹੱਕ, ਉਹਦੇ ਪਾਣੀ ਦੇ ਮਾਲਕ ਨੇ। ਸੋ ਹਰਿਆਣੇ 'ਚ ਨਾ ਸਤਲੁਜ ਵਹਿੰਦੀ ਹੈ, ਨਾ ਬਿਆਸ ਵਹਿੰਦੀ ਹੈ, ਨਾ ਰਾਵੀ ਵਹਿੰਦੀ ਹੈ, ਉਹਨਾਂ ਦੀ ਯਮੁਨਾ ਵਹਿੰਦੀ ਹੈ। ਤੇ ਯਮੁਨਾ ਦੇ ਵਿੱਚ ਉਹਨਾਂ ਦਾ ਰਾਈਪੇਰੀਅਨ ਹੱਕ ਹੈਗਾ, ਬਟ ਨਾ ਰਾਵੀ, ਨਾ ਬਿਆਸ, ਨਾ ਸਤਲੁਜ। ਔਰ ਦੂਜੀ ਗੱਲ, ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹਦੇ 'ਚ ਯਮੁਨਾ ਬੇਸਨ ਜਿਹੜਾ ਹਰਿਆਣੇ ਦਾ ਪਾਰਟ ਹੈ, ਉਹ ਇੰਡਸ ਵਾਟਰ ਟ੍ਰੀਟੀ ਦਾ ਪਾਰਟ ਨਹੀਂ ਹੈ। ਅਸੀਂ ਇੰਡਸ ਵਾਟਰ ਟ੍ਰੀਟੀ ਨੂੰ ਇਹਦੇ ਤੋਂ, ਅੱਜ ਦੇ ਪੰਜਾਬ ਦੇ ਪਾਣੀਆਂ ਤੋਂ ਅਲੱਗ ਨਹੀਂ ਕਰ ਸਕਦੇ। ਸਾਡਾ ਇੰਡਸ ਬੇਸਨ ਹੈ, ਉਹ ਗੰਗਾ ਯਮੁਨਾ ਬੇਸਨ ਹੈ। ਸੋ ਇਹ ਤਾਂ ਗੱਲਾਂ ਨਾ ਇੱਕ ਸਟੇਟ ਦਾ ਨੈਰੇਟਿਵ ਹੈ। ਮੈਂ ਤਾਂ ਜੀਓਗ੍ਰਾਫਿਕਲ ਖਿੱਤੇ ਦੀ ਗੱਲ ਕਰ ਰਿਹਾ, ਇਹ ਇੰਡਸ ਬੇਸਨ ਹੈ। ਦੇਖੋ, ਇਸ ਨਾਰਥ ਇੰਡੀਆ ਦੇ ਵਿੱਚ ਤਿੰਨ ਬੇਸਨ ਨੇ, ਵਾਟਰ ਬੇਸਨਸ ਨੈਚੁਰਲ। ਇੱਕ ਇੰਡਸ ਵਾਟਰ ਬੇਸਨ ਹੈ, ਦੂਜਾ ਗੰਗਾ ਯਮੁਨਾ ਵਾਟਰ ਬੇਸਨ ਹੈ, ਤੀਜਾ ਬ੍ਰਹਮਪੁੱਤਰਾ ਵਾਟਰ ਬੇਸਨ ਹੈ। ਸੋ ਇੱਕ ਵਾਟਰ ਬੇਸਨ ਦੇ ਵਿੱਚ ਇੱਕੋ ਹੀ ਤਰੀਕੇ ਪਾਣੀ ਰਹਿ ਸਕਦਾ। ਇਹ ਨਹੀਂ ਹੋ ਸਕਦਾ ਤੁਸੀਂ ਇੱਕ ਵਾਟਰ ਬੇਸਨ ਦੇ ਪਾਣੀ ਦੇ ਮਾਲਕ ਦੂਜੇ ਨੂੰ ਬਣਾ ਦਿਓ।
ਠੀਕ ਹੈ, thank you.
ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਫ਼ਤਰ ਦਾ ਉਦਘਾਟਨ ਇਸ ਵਾਸਤੇ ਕੀਤਾ ਗਿਆ ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਪਹਿਲਾਂ ਤੋਂ ਆਪਣੀ ਸੇਵਾ ਨਿਰੰਤਰ ਜਾਰੀ ਰੱਖ ਰਿਹਾ, ਪਰ ਜਿਵੇਂ ਸਾਡੇ ਮਾਨ ਸਿੰਘ ਮਾਨ ਦੱਸਿਆ ਕਿ ਜਿਹੜਾ ਹੁਣ ਇੱਥੇ ਨੂੰ ਲੜੀਬੱਧ ਇੱਥੋਂ ਇੱਕ ਪ੍ਰੋਗਰਾਮ ਦਿੱਤੇ ਜਾਣਗੇ ਕਿ ਜਿਹੜਾ ਹੁਣ ਜਿੱਥੇ ਇੱਥੇ ਦਾ ਯੂਥ ਹੈ, ਜਿਹੜਾ ਇੱਥੇ ਦੇ ਵਰਕਰ ਹੈ, ਉਹਨਾਂ ਨੂੰ ਇੱਕ ਜਾਂ ਆਲੇ ਦੁਆਲੇ ਭੱਜੇ ਫਿਰਦੇ ਸੀਗੇ, ਉਹਨਾਂ ਨੂੰ ਇੱਕ ਇੱਥੇ ਇੱਕ ਪਲੇਟਫਾਰਮ ਦਿੱਤਾ ਜਾਵੇਗਾ। ਕੋਈ ਵੀ ਇੱਥੇ ਦੀ ਐਕਟੀਵਿਟੀ ਹੈ, ਇਸ ਦਫ਼ਤਰ ਤੋਂ ਪਤਾ ਲੱਗੇਗੀ, ਕਿਉਂਕਿ ਆਮ ਆਪਾਂ ਦੇਖਿਆ ਵੀ ਮਜਲੂਮਾਂ ਨੂੰ ਨਾ ਤਾਂ ਕਿਸੇ ਦਫ਼ਤਰ 'ਚ ਸੁਣਵਾਈ ਹੁੰਦੀ, ਨਾ ਕਿਸੇ ਦੀ ਕਚਹਿਰੀ 'ਚ ਸੁਣਵਾਈ ਹੁੰਦੀ, ਕਿਤੇ ਇਹਨਾਂ ਦਫ਼ਤਰਾਂ 'ਚ ਆਪਾਂ ਖੱਜਲ ਖੁਆਰ ਹੋ ਕੇ ਆਉਂਦੇ। ਤਾਂ ਉਸ ਦੇ ਬਾਅਦ ਤੇ ਇੱਕ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਸਾਡੇ ਦਫ਼ਤਰ ਆਓ, ਅਸੀਂ ਤੁਹਾਡਾ ਜਿੰਨਾ ਵੀ ਕਾਨੂੰਨੀ ਤੌਰ ਤੇ ਜਿੰਨੀ ਵੀ ਮਦਦ ਹੋਈ ਸੰਭਵ ਹੋਈ, ਉਹ ਸਾਰੀ ਤੁਹਾਨੂੰ ਪਹਿਲ ਦੇ ਆਧਾਰ ਤੇ ਕੀਤੀ ਜਾਵੇ।
ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੋਣ ਜਾ ਰਹੀ ਹੈ ਬਲਾਕ ਸੰਮਤੀ ਦੀ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੂਰੇ ਆਪਣੇ ਜੋਸ਼ੋ ਖਰੋਸ਼ ਦੇ ਨਾਲ ਇਹ ਇਲੈਕਸ਼ਨ ਲੜੇਗਾ?
ਹਾਂਜੀ, ਬਿਲਕੁਲ ਜੀ, ਸਾਡੇ ਜਗਮੋਹਨ ਸਿੰਘ ਜੀ ਹੈ ਮੰਦੋ ਸੰਗਤੀਆਂ ਦਾ, ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਬਲਾਕ ਸੰਮਤੀ ਦੀ, ਤੇ ਪਿੰਡਾਂ 'ਚ ਇੰਨਾ ਜ਼ਿਆਦਾ ਰੁਝਾਨ ਹੈ ਕਿ ਹਾਲਾਂਕਿ ਹਲੇ ਕੰਮ ਦੇ ਕੋਈ ਅਨਾਉਂਸਮੈਂਟ ਨਹੀਂ ਹੋਈ, ਤਾਂ ਵੀ ਉਹ ਲੋਕ ਆਪਣੇ ਪਿੰਡਾਂ 'ਚ ਬੁਲਾ ਕੇ ਸੱਦ ਰਹੇ ਨੇ। ਤੇ ਅਸੀਂ ਇਸੇ ਸੰਬੰਧ 'ਚ ਜਿਹੜਾ ਦਫ਼ਤਰ ਹੋਇਆ, ਸਾਡੇ ਕੋਲ ਹੋਰ ਨੌਜਵਾਨਾਂ ਦੀ ਅਪਰੋਚ ਹੋਈ ਹੈ, ਤਾਂ ਜਿਵੇਂ ਪਾਰਟੀ ਨਾਲ ਜਿਵੇਂ ਵੀ ਮੀਟਿੰਗ ਹੋਊਗੀ, ਪਾਰਟੀ ਨਾਲ ਗੱਲਬਾਤ ਕਰਕੇ ਜਿਹੜੇ ਹੋਰ ਨੌਜਵਾਨਾਂ ਨੂੰ ਟਿਕਟ ਦਿੱਤੀ ਜਾਵੇਗੀ ਤੇ ਆਉਣ ਵਾਲੀ ਚੋਣਾਂ 'ਚ ਅਸੀਂ ਇੱਕ ਬੁਲੰਦੀ ਹਾਸਲ ਕਰਾਂਗੇ।
ਪੰਥਕ ਜਿਹੜਾ ਇਕੱਠ ਕੀਤਾ ਜਾ ਰਿਹਾ ਮਾਜਰੀ ਦੇ ਵਿੱਚ, ਕਿਵੇਂ ਦੇਖਦੇ ਹੋ?
ਉਹ ਜੀ ਪੰਥਕ ਦਾ ਇੱਕ ਮਖੌਟਾ ਹੈ, ਉਹ ਪੰਥਕ ਹੈ ਨਹੀਂ ਅਸਲ 'ਚ। ਜੇਕਰ ਉਹ ਪੰਥਕ ਹੁੰਦੇ ਤਾਂ ਉਹਨਾਂ ਨੂੰ ਆਪਣਾ ਬੋਲ ਬੋਲ ਕੇ ਦੱਸਣਾ ਨਾ ਪੈਂਦਾ, ਕਿਉਂਕਿ ਜਿਵੇਂ ਚੰਦੂ ਮਾਜਰਾ ਹੈ, ਉਹ ਇੱਕ ਉਹਦਾ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੇ, ਉਹਨਾਂ ਦਾ ਸਾਥ ਦੇਣ ਵਾਲੇ ਉਹ ਚੋਰ ਨੇ ਜੋ ਅੱਜ ਲੋਕਾਂ ਨੂੰ ਬਾਦਲਾਂ ਟੁੱਟ ਕੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਨੇ। ਕਿਉਂਕਿ ਜੇ 1 ਮਈ 1994 ਜਿਹੜਾ ਸਾਡਾ ਮਤਾ ਹੋਇਆ ਸ਼੍ਰੋਮਣੀ ਅਕਾਲੀ ਦਲ ਐਲਾਨਨਾਮਾ, ਉਹਦੇ 'ਚ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਵੱਲੋਂ ਪ੍ਰੋਫੈਸਰ ਮਨਜੀਤ ਸਿੰਘ ਉਸ ਟਾਈਮ ਦੇ ਜਥੇਦਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸਿਰਮੌਰ ਜਥੇਬੰਦੀ ਐਲਾਨਿਆ ਕਿ ਇਹ ਇੱਕ ਪੰਥਕ ਜਥੇਬੰਦੀ ਹੈ, ਜਿਹੜੀਆਂ ਇਹ ਜਥੇਬੰਦੀਆਂ ਇਹ ਧਰਮ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ।
ਆਪਣਾ ਨਾਮ ਕੀ ਹੈ ਸਰ ਤੇ ਅਹੁਦਾ ਕੀ ਹੈ ਪਾਰਟੀ?
ਮੇਰਾ ਨਾਮ ਗੁਰਿੰਦਰ ਸਿੰਘ ਜੀ, ਜ਼ਿਲ੍ਹਾ ਯੂਥ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੋਹਾਲੀ।